ਕਬੀਰ ਖੂਬ ਖਾਣਾ ਖਿਚੜੀ ਜਾਵੇਂ ਅਮਰਤ ਲੋਣ ਹੀਰਾ ਰੋਟੀ ਕਾਰਨੇ ਗਲਾ ਘਟਾਵੇ ਬੋਂ ਕਬੀਰ ਕਹਿੰਦਾ ਖੂਬ ਖਾਣਾ ਖਿਚੜੀ ਜਾਵੇਂ ਅਮਰਤ ਲੋਣ ਐਣੀ ਖਿਚੜੀ ਆ ਨਾ ਧਰਮ ਇਸਲਾਮ ਪੀ ਹੈ ਠੀਕ ਹੈ ਉੱਥੇ ਲੱਗਾ ਆਇਆ ਜੋਰ ਕਰਨਾ ਜ਼ੁਲਮ ਪਰ ਕਰਦੋ ਵੀਰ ਇਹ ਖਿਚੜੀ ਹੋ ਗਈ ਖਿਚੜੀ ਹੋ ਗਈ ਹੈ ਇਧਰ ਕੁਛ ਕਹਤਾ ਇਧਰ ਕੁਛ ਕਹਤਾ ਜੋਰ ਕੇ ਜੁਲਮ ਹੈ ਕੁਰਾਨ ਵੀ ਠੀਕ ਹੈ ਅਸੀਂ ਜੋਰ ਨਾਲ ਧਰ ਫਲਾਉਨੇ ਆ ਜਿਹੜਾ ਜ਼ੁਲਮ ਨਾਲ ਫਲਾਉਨੇ ਇਹ ਵੀ ਅਸੀਂ ਵੀ ਜਾਇਜ਼ ਹੈ ਇਹ ਖਿਚੜੀ ਆ ਫਿਰ ਉਹ ਗਾਣਾ ਖਿਚੜੀ ਜਾਵੇਂ ਅਮਰਤ ਲੋਣ ਇਹਦੇ ਕੀ ਹੈ ਲੋਣ ਅਮਰਤ ਲੋਣਾ ਉਹ ਹੁੰਦਾ ਜਿਹੜੀ ਵੀੜ ਖਾਰੀ ਹੋ ਗਈ ਸੀ ਨਾ ਸਾਡੀ ਉਹ ਜਿ ਝੂੜ ਸੀ ਵਿੱਚ ਉਹ ਜਿ ਮਿਸ ਅਰਥਾਂ ਦੇ ਅਰਥ ਕਰਨ ਖਤਰ ਲਫ਼ਜ਼ ਬਦਲਦੇ ਸੀ ਉਹ ਸ਼ਾਇਦ ਖਾਰੀਓਂ ਵੀੜਾ ਦੇ ਉਤਾਰ ਨੇ ਸਾਡੇ ਕੋਲ ਜਿਆਦਾ ਅਸਲੀ ਵੀੜਾ ਸਾਡੇ ਕੋਲ ਹੈ ਨਹੀਂ ਉਹ ਖਦਮ ਕਰਦੀ ਖਾਰੀ ਵੀੜਾ ਨੇ ਪਹਿਲਾਂ ਹੀ ਬਣਾਤੀ ਸੀ ਇਹ ਖਾਰਿਆ ਹੁੰਦਾ ਜਿੱਥੇ ਮਾਇਆ ਵਿਚ ਰੁੜਾ ਦੀਏ ਸਾਹੀ ਬਾਠ ਉਤਰ ਖਾਰ ਹੈਗੀ ਵੀਰ ਨੂੰ ਹਾਂ ਬਾਠ ਉਤਰ ਵੀਰਾਂ ਦਾ ਮੰਨਦੇ ਨੇ ਸਾਰੇ ਉਹ ਖੜਾ ਉਹ ਖਾਰੇ ਖਾਰੀਆਂ ਵੀੜਾ ਬਣਾਉਂਦੇ ਸੀ ਆ ਜਾਵੇਂ ਅਬਰਤ ਲੋਣ ਇਹਦਾ ਰੋਟੀ ਕਾਰਨੇ ਗਲਾ ਘਟਾਵੇ ਕਾਉਣ ਬੀੜਾਂ ਉਹ ਦਾਸੀਆਂ ਕੋਲ ਸੀਆਂ ਪਤਾਸੀਆਂ ਕੋਲ ਸਹੀ ਬੀੜਾਂ ਥੀਆਂ ਇਹਨਾਂ ਤੇ ਕੋਈ ਵੀ ਫੌਜ ਦਾ ਕੋਈ ਵੀ ਇਹਨਾਂ ਦਾ ਕੋਈ ਟਕਰਾ ਨਹੀਂ ਹੋਇਆ ਮੁਸਲਮਾਨਾਂ ਇਹਨਾਂ ਦੀਆਂ ਸਹੀ ਬੀੜਾਂ ਕਿੱਥੇ ਗਈਆਂ ਪਤਾਸੀਆਂ ਦੀ ਜਿੱਥੇ ਜਿਹਨਾਂ ਤੇ ਸਾਈਨ ਸੀ ਗੁਰੂ ਘਰ ਤੋਂ ਅਪਰੂਵਡ ਸੀ ਸਭ ਖਤਮ ਕਰਤੀ ਇਹਨਾਂ ਕੋਈ ਤਾਂ ਚਾਹੁੰਦੇ ਹੀ ਸੀ ਉਹ ਦਾਸੀ ਤਾਂ ਖਾਰੀ ਬੀੜ ਇਹੀ ਬਣਾਉਂਦੇ ਸੀ ਬਾਕੀ ਰਾਦਾ ਜਿਹੜੇ ਦੂਏ ਨੇ ਈਰਬੰਦੀਏ ਰਾਮ ਰਈਏ ਇਹਨਾਂ ਕੋਲ ਸਹੀ ਬੀੜਾਂ ਸੀ ਰਾਮ ਰਈਆਂ ਨੂੰ ਸ਼ਿਵ ਪਾਸ਼ਾ ਨੇ ਰਾਮ ਰਾਂ ਨੂੰ ਬੀੜ ਦਿੱਤੀ ਹੈ ਤੇ ਜੀ ਰਿਕਾਰਡ ਅਖਾਤੇ ਉਹ ਕਿੱਥੇ ਗਈ ਉਹ ਠੀਕ ਸੀ ਖਤਮ ਕਰਤੀ ਉਹਨਾਂ ਨੇ ਖਾਰੀਆਂ ਆਪਣਾਂ ਇਹ ਇਤਿਹਾਸ ਹੈ ਉਡ ਪਤਾ ਲੱਗੂ ਕਿ ਕੌਣ ਲੋਕ ਸੀ ਕੀ ਕਰਦੇ ਸੀ ਕਿਉਂ ਇਹ ਸਿੱਖੀ ਚਾਹੀ ਸੀ ਕੀ ਇਹਨਾਂ ਦਾ ਬੁੱਤ ਹੁੰਦੀ ਸਿੱਖੇ ਨੂੰ ਲਿਖਾ ਲਾਉਣ ਵਾਸਤੇ ਸਾਰਾ ਗੈਂਗ ਸੀ ਇਹ ਤਨਵਾਨ ਆਪਣੇ ਆਇਆ ਸੀ ਰਾਜਿਆਂ ਨੇ ਵੀ ਬਾਦਰ ਜਿਹਨਾਂ ਰਾਜ ਕਰਦੇ ਸੀ ਜਿਹਨਾਂ ਦੇ ਚੇਲੇ ਉਹ ਸਿੱਖੀ ਜਾਵੜੇ ਕਬਜ਼ਾ ਉਹਨਾਂ ਦਾ ਹੋ ਗਿਆ ਜਿਵੇਂ ਹੁਣ ਕਾਂਗਰਸ ਦੇ ਉੱਤੇ ਜਿਹੜਾ ਸੀ ਵਿਚਾਰੇ ਕਾਂਗਰਸ ਵਾਲੇ ਜਿਹੜਾਂ ਜਾਲੇ ਵਾਲੇ ਨੁਕਸਾਨ ਕਰਨ ਵਾਲੇ ਉਹਨਾਂ ਨੂੰ ਕੋਈ ਨਹੀਂ ਕੋਈ ਦਦੂ ਇਹਨਾਂ ਨੂੰ ਕਬਜ਼ਾ ਕਰੇ ਐਵੇਂ ਸਿੱਖੀ ਤੇ ਕਬਜ਼ਾ ਕਰ ਲਿਆ ਸੀ ਜਿਹੜੇ ਗੱਡਿਆਂ ਚ ਪਾਈ ਸਮਾਨ ਫਿਰਦਾ ਜਿਹਨਾਂ ਦਾ ਨੁਕਸਾਨ ਹੋਇਆ ਉਹਨੂੰ ਪੁੱਛਿਆ ਕਿ ਸਰ ਜੀ ਪਾਜੀ ਦੋਇਆਂ ਦਾ ਕਬਜ਼ਾ ਹੋ ਗਿਆ ਹਾਂ ਜੀ ਕਬੀਰ ਖੂਬ ਖਾਣਾ ਖਿਚੜੀ ਜਾਵੇ ਅਬਰਤ ਲਾਉਣ ਖੂਬ ਖਾਣਾ ਖਿਚੜੀ ਜਾਵੇ ਅਬਰਤ ਲਾਉਣ ਫੇਰਾਂ ਰੋਟੀ ਕਾਰਨੇ ਗਲਾ ਘਟਾਵੇ ਕਾਉਣ ਅਬਰਤ ਲਾਉਣ ਆ ਉਹਦੇ ਵਿੱਚੋਂ ਬਾਯਾ ਜਾ ਫੇਰਾਂ ਰੋਟੀ ਕਾਰਨੇ ਉਧਰ ਰੋਟੀ ਦੀ ਵੀ ਭੁੱਖਾ ਉਧਰ ਰੋਟੀ ਦੀ ਵੀ ਲੋੜ ਹੈ ਰੋਟੀ ਮੇਰੀ ਘਾਟ ਦੀ ਲਾਉਣ ਮੇਰੀ ਭੁੱਖ ਉਧਰ ਜਿਹੜੀ ਹੈ ਘਰਵਾਂ ਦੀ ਪੱਕੀ ਰੋਟੀ ਪੱਕੀ ਹੁੰਦੀ ਹੈ ਹਾਂ ਰੋਟੀ ਤੇ ਸੇਕੀ ਹੋਈ ਹੁੰਦੀ ਆ ਖਿਚੜੀ ਪਾਣੀ ਚ ਪੱਕਦੀ ਆ ਰੋਟੀ ਅੱਗ ਤੇ ਪੱਕਦੀ ਆ ਦੋਹਾਂ 'ਚ ਫਰਕ ਆ ਰੋਟੀ ਸਿੱਧੀ ਅੱਗ ਤੇ ਪੱਕਦੀ ਆ ਰੋਟੀ ਉਹ ਪਾਣੀ ਚ ਪੱਕਦੀ ਆ ਦੋਹਾਂ ਦੇ ਪੱਕਣ 'ਚ ਫਰਕ ਆਰ ਉਹਦੇ 'ਚ ਇੱਕ ਕਈ ਕਿਸਮ ਦਾ ਅਨਾਜ ਆ ਖਿਚੜੀ 'ਚ ਰੋਟੀ 'ਚ ਨਾ ਹੋਣਾ ਰੋਣ ਦੇ ਨਾਲ ਭਾਵੇਂ ਰੋਟੀ ਖਾਲਵੇਂ ਪਹਿਲਾਂ ਨਹੀਂ ਪਾਉਂਦਾ ਕੋਈ ਪਿਓਰ ਨਾਲ ਦੀਆ ਰੋਟੀ ਖਿਜੜੀ ਪਹਿਲਾਂ ਹੀ ਬਖਸ ਲੋਣ ਵੀ ਪਹਿਲਾਂ ਰੀਦੀ ਜੇ ਬਣਾਉਂਦੇ ਨੇ ਜਾਂਵੇਂ ਵਰਤਾ ਲੋਣ ਨਾ ਵਰਤਾ ਮਿੱਠਾ ਨਹੀਂ ਹੁੰਦਾ ਖਿੜਣੀ ਚ ਰੋਟੀ ਜੇ ਜੇ ਬਾਸੀ ਹੋ ਜੂ ਤਾਂ ਮਿੱਠੀ ਹੋ ਜਾਂਦੀ ਖਿੜੜੀ ਬਾਸੀ ਹੋਈ ਮਿੱਠੀ ਦੀ ਹੁੰਦੀ ਰੋਟੀ ਨੂੰ ਜੰਬੀ ਜਾਈਏ ਮੂੰਹ ਚ ਮਿੱਠੀ ਹੋ ਜਾਂਦੀ ਐ ਖਿੜੜੀ ਨੂੰ ਜੇ ਬੋੜੇ ਜਾਓ ਮਿੱਠੀ ਦੀ ਹੁੰਦੀ ਜੇ ਵਰਬਾਣੀ ਬਿਜਾਰੀ ਜਾਈਏ ਵਿੱਚੋਂ ਮਿੱਠਾ ਨਿਕਲਦਾ ਸਾਖੀ ਬਾਬੇ ਬੁੰਡੇ ਵਾਲੀ ਕੋਈ ਵੀ ਸਾਖੀ 베ਰੀ ਵਾਲੀ ਕੋਈ ਵੀ ਵਿਚਾਈ ਜੋ ਮਿੱਠਾ ਨਿਕਲਦੇ ਨਹੀਂ ਸੱਚ ਨਿਕਲਦੇ ਹੀ ਉਹ ਸਵਾਲ ਉੱਦਦਾ ਹੀ ਨਹੀਂ ਇਹਦਾ ਸਭ ਕੋ ਸ਼ੰਕਾਵਾਂ 'ਚ ਖੜੀਆਂ ਹੋ ਸਕਦੀਆਂ ਨੇ ਕਿ ਬਾਰ-ਬਾਰ ਸੁਣਨੇ ਜਾਊਂਗੇ ਸ਼ੰਕਾਵਾਂ 'ਚ ਖੜੀਆਂ ਹੋਊਂਗੀ ਬਾਰ-ਬਾਰ ਸੁਣਾਈ ਜਾਂਦਾ ਬੱਚਿਆਂ ਨੇ ਸ਼ੰਕਾਵਾਂ 'ਚ ਖੜੀਆਂ ਹੋਊਂਗੀ ਬਾਰ-ਬਾਰ ਵਿਚਾਰ ਨਾਲ ਵੀ ਸ਼ੰਕਾ ਖੜੀ ਹੋ ਸਕਦੀ ਐ ਬਾਰ-ਬਾਰ ਵਿਚਾਰ ਨਾਲ ਕੁਰਬਾਨੀ ਦੀ ਸ਼ੰਕਾ ਵੀ ਖੜੀ ਹੁੰਦੀ ਕੁਰਬਾਨੀ ਦੀ ਸਮਝ ਆਉਂਦੀ ਹਾਂ ਜੀ ਇਹ ਰੋਟੀ ਕਰਨੇ ਰੋਟੀ ਲੱਭਦੇ ਨੇ ਉਹ ਤਾਂ ਤਤ ਗਿਆਨ ਲੱਭਦੇ ਨੇ ਖਿਚੜੀ ਚੋਂ ਆਇਆ ਇਤਿਹਾਸ ਚੋਂ ਇਤਿਹਾਸ ਖਿਚੜੀ ਐ ਇਹਦੇ ਨੇ ਹੁੰਦਾ ਕੁਛ ਵੀ ਗਲਾ ਘਟਾਵੇ ਕੌਣ ਗਲਾ ਘਾਣ ਕਟਾਵੇ ਉਥੇ ਇੱਥੇ ਤਾਂ ਪਹਿਲਾਂ ਮੰਨ ਕਬੂਲ ਹੁੰਦਾ ਮੰਨ ਕਬੂਲ ਨਹੀਂ ਕੋਈ ਮੰਨਦਾ ਮੰਨ ਕੋਈ ਨਹੀਂ ਕਬੂਲਦਾ ਵਰਮ ਗਿਆਨ ਸਾਰੇ ਚਾਹੁੰਦੇ ਨੇ ਤਤ ਗਿਆਨ ਸਾਰੇ ਚਾਹੁੰਦੇ ਨੇ ਪਰਮੇਸ਼ਰ ਦਰਸ਼ਨ ਕਰਨ ਨਾਲ ਸਾਰੇ ਚਾਹੁੰਦੇ ਨੇ ਸੰਤ ਗਲਾ ਘਟਾਉਣਾ ਕੋਈ ਨਹੀਂ ਚਾਹੁੰਦਾ ਮਾਨਤ ਦੇ ਦਰਸ਼ਨ ਹੋ ਗਏ ਗਲਾ ਘਟਾਇ ਜੀ ਨੋ ਬਨੇ ਇਹ ਨੇ ਸਾਰੇ ਫਰੋਡੀ ਆਦਮੀ ਜਿਹੜੇ ਧਰਮ ਦੇ ਨਾ ਫਰੋਡੀ ਨਾ ਨਾ ਹੋਣੇ ਹਾਂਜੀ